ਸਭ ਸਾਧ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਸ੍ਰੀ dumala sahib ਕਿਵੇਂ ਸਜਾਉਣਾ ਹੈ ਅਤੇ ਇਹ ਵੀਡੀਓ ਵਿੱਚ ਤੁਹਾਨੂੰ ਪੂਰੀ ਪ੍ਰੋਪਰ ਮਰਿਆਦਾ ਨਾਲ ਦੱਸਿਆ ਜਾਵੇਗਾ ਕਿ dumala sahib ਨੂੰ ਕਿਵੇਂ ਸਜਾਉਣਾ ਹੈ। ਤਾਂ ਚਲਿਏ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸ੍ਰੀ dumala sahib ਜੀ ਨੂੰ ਸਜਾਉਣ ਲਈ ਸਾਨੂੰ ਪ੍ਰੋਪਰ ਮਰਿਆਦਾ ਦੇ ਤਹਿਤ ਥੱਲੇ ਬੈਠ ਕੇ ਜਾਂ ਕਿਸੇ ਬੈੱਡ 'ਤੇ ਬੈਠ ਕੇ ਇੱਕ ਖਜੂਰੀਆ ਜਾਂ ਕਿਸੇ ਪਰਨੇ ਦਾ ਕੱਪੜਾ ਫੈਲਾ ਕੇ ਆਪਣੇ ਸਭ ਜੋ ਸ਼ਸਤਰ ਅਸੀਂ ਸਜਾਉਂਦੇ ਹਾਂ ਉਹਨਾਂ ਨੂੰ ਰੱਖ ਕੇ ਅਤੇ dumala sahib ਅਤੇ bunga sahib ਨੂੰ ਰੱਖ ਕੇ ਅਤੇ ਅੱਗੇ ਸ਼ੀਸ਼ਾ ਰੱਖ ਕੇ ਅਸੀਂ ਸਟਾਰਟ ਕਰਨਾ ਹੈ। ਤਾਂ ਫਿਰ ਹੁਣ dumala sahib ਨੂੰ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਹਮੇਸ਼ਾ ਕੰਘੇ ਵਿੱਚ ਕੇਸ ਕੰਘਾ ਮਾਰਨਾ ਚਾਹੀਦਾ ਹੈ ਕੇਸਾਂ ਵਿੱਚ, ਜਿਸ ਨਾਲ ਸਾਡੇ ਕੇਸ ਸਾਫ਼ ਹੁੰਦੇ ਹਨ ਅਤੇ ਕੇਸ ਇਕੱਠੇ ਵੀ ਹੋ ਜਾਂਦੇ ਹਨ। ਅਤੇ ਇਹ ਗੁਰੂ ਸਾਹਿਬ ਦਾ ਹੁਕਮ ਵੀ ਹੈ ਕਿ ਸਾਨੂੰ ਕੇਸਾਂ 'ਚ ਕੰਘਾ ਮਾਰਨਾ ਦਿਨ 'ਚ 2 ਵਾਰ। ਉਸ ਤੋਂ ਬਾਅਦ ਅਸੀਂ bunga sahib ਨੂੰ ਲਵਾਂਗੇ। ਮੈਂ bunga sahib 4 ਤੋਂ 3.5 meter ਦਾ ਯੂਜ਼ ਕਰ ਰਿਹਾ। bunga sahib ਬੰਨ੍ਹਣ ਤੋਂ ਪਹਿਲਾਂ ਹਮੇਸ਼ਾ ਮੱਥਾ ਟੇਕਣਾ ਹੈ। ਹੁਣ ਅਸੀਂ ਸਾਰੇ bunga sahib ਨੂੰ ਪਿੱਛੇ ਰੱਖ ਕੇ ਉਹਨਾਂ ਨੂੰ ਕੇਸਾਂ ਦੇ ਅੱਗੇ ਖੋਲ੍ਹ ਕੇ ਅਤੇ ਕੇਸਾਂ ਦੇ ਨਾਲ bunga sahib ਦਾ ਕੱਪੜਾ ਚੱਕ ਕੇ ਪਿੱਛੇ ਨੂੰ ਲੈ ਕੇ ਜਾਣਾ ਹੈ। ਫਿਰ ਬਾਅਦ 'ਚ ਉਸ ਨੂੰ ਕੰਨ ਦੇ ਆਈ ਕੰਨ ਤੋਂ ਥੋੜ੍ਹੇ ਜਿਹਾ ਅੱਗੇ ਸਾਈਡ 'ਤੇ ਰੱਖਣਾ ਹੈ ਅਤੇ bunga sahib 'ਚ ਐਂ ਮਰੋੜੇ ਪਾਉਣੇ ਆ। ਉਸ ਤੋਂ ਬਾਅਦ bunga sahib ਦੇ ਨਾਲ ਹੀ ਪਿੱਛੇ ਨੂੰ ਜੂੜਾ ਕਰਨਾ ਹੈ।
ਖਗ ਖੰਡ ਬੇਹੰਡੰ ਖਲ ਦਲ ਖੰਡੰ।
ਜੂੜਾ ਕਰਨ ਤੋਂ ਬਾਅਦ ਕੰਘਾ ਸਾਹਿਬ ਨੂੰ ਪਿੱਛੇ ਸਜਾ ਦੇਣਾ ਹੈਗਾ। ਕੰਘਾ ਸਾਹਿਬ ਨੂੰ ਸਜਾਉਣ ਤੋਂ ਪਹਿਲਾਂ bunga sahib ਦਾ ਸਾਰਾ ਕੱਪੜਾ ਅੱਗੇ ਲੈ ਕੇ ਆਉਣਾ ਹੈ। ਕੰਘਾ ਸਾਹਿਬ ਲੈ ਕੇ ਕੰਘਾ ਸਾਹਿਬ ਸਜਾ ਦੇਵਾਂਗੇ।
ਬਰਬੰਡੰ ਅਤਰਣ ਮੰਡੰ ਬਰਬੰਡੰ
bunga sahib ਦਾ ਹੁਣ ਸਾਰਾ ਕੱਪੜਾ ਅਸੀਂ ਸਿੱਧਾ ਕਰਨਾ ਹੈ ਅਤੇ ਜਮਾਂ ਅੱਖਾਂ ਤੋਂ ਉੱਤੇ ਵਾਲੇ ਪਾਸੇ ਇਸ bunga sahib ਦੇ ਪਹਿਲੇ ਲੜ ਨੂੰ ਰੱਖਣਾ ਹੈ।
ਤੇਜ ਪ੍ਰਚੰਡੰ
ਮਾੜਾ ਸੈੱਟ ਕੀ ਕਰ ਦਿੱਤਾ ਜਾਵੇ bunga sahib ਨੂੰ।
ਪਾਨ ਪ੍ਰਬੰਧ।
ਹੁਣ bunga sahib ਦੇ ਪਿੱਛੇ ਲੜ ਇੱਕ ਲੜ ਖੋਲ੍ਹ ਕੇ ਉੱਤੋਂ ਲੈ ਕੇ ਜਾ ਕੇ ਇੱਥੋਂ ਕਵਰ ਕਰਨਾ ਹੈ। ਇਸ ਤੋਂ ਸਾਡੇ bunga sahib ਦੀ ਸ਼ੇਪ ਬਣਦੀ ਹੈ।
ਜੋਤਿ ਅਮੰਡੰ।
ਜੇ ਹੋਰ ਲੜ ਬਣਦਾ ਹੈ ਤਾਂ ਹੋਰ ਐਵੇਂ ਹੀ ਲੜ ਕਰਨੇ ਆ, ਜਿਸ ਤੋਂ bunga sahib ਦੀ ਸ਼ੇਪ ਵਧੀਆ ਆ ਸਕੇ।
ਉਬਾਰਨ।
ਜੈ ਜੈ ਜਗ ਕਾਰਨ
ਹੁਣ ਐਂਡ 'ਤੇ ਲਾਸਟ ਵਾਲੇ ਲੜ ਨੂੰ ਇਕੱਠਾ ਕਰਕੇ ਉਸ ਨੂੰ ਵੀ ਅਸੀਂ bunga sahib ਦੇ ਵਿੱਚ ਲਗਾ ਦਾਂਗੇ, ਜਿਸ ਤੋਂ bunga sahib ਸੰਪੂਰਨ ਹੋ ਜਾਵੇਗਾ।
ਮਮ ਪ੍ਰਤਿਪਾਰਨ ਜੈ ਤੇ ਗੰ।
ਹੁਣ ਇੱਕ ਛੋਟੀ ਜਿਹੀ ਕੇਸਕੀ ਲੈ ਕੇ ਅਸੀਂ ਮਾੜੀ ਜਿਹੀ ਪਿੱਛੇ ਜਾਵਾਂਗੇ। ਕੇਸਕੀ ਸਜਾਉਣ ਤੋਂ ਪਹਿਲਾਂ ਅਸੀਂ ਸਾਰੇ ਕੇਸਾਂ ਨੂੰ ਵੀ ਅੰਦਰ ਕਰ ਲੈਣਾ ਹੈ, ਜਿਸ ਤੋਂ ਸਾਫ਼ ਸਫਾਈ ਰਹੇਗੀ।
ਉਬਾਰਨ।
ਹੁਣ ਅਸੀਂ ਕੇਸਕੀ ਸਜਾਵਾਂਗੇ। ਕੇਸਕੀ ਸਜਾਉਣ ਦਾ ਇਹ ਮਹੱਤਵ ਹੈ ਕਿ ਜਦੋਂ ਬਾਅਦ ਵਿੱਚ ਅਸੀਂ ਚੱਕਰ ਸਜਾਵਾਂਗੇ ਤਾਂ ਫਿਰ ਜੋ ਚੱਕਰ ਹੈ, ਚੱਕਰ ਲਾਉਣ ਵੇਲੇ ਕਦੇ ਕਦੇ ਕੱਪੜਾ ਛੋਟਾ ਵੀ ਰਹਿ ਜਾਂਦਾ ਹੈ, ਤਾਂ ਫਿਰ ਚੱਕਰ ਥੱਲੇ ਡਿੱਗ ਜਾਂਦਾ ਹੈ।
ਦੁਰਮਤ
ਤਾਂ ਹੁਣ ਇਹ ਛੋਟੀ ਜਿਹੀ ਕੇਸਕੀ ਸਜਾਉਣ ਨਾਲ ਜਿਹੜਾ bunga sahib ਹੈ ਉਹ ਪਿੱਛੋਂ ਵੱਧ ਜੂਗਾ। ਹੁਣ ਅਸੀਂ ਦਸਤਾਰ ਨੂੰ ਚੱਕਾਂਗੇ, ਜੋ dumala sahib ਦਾ ਮੇਨ ਕੱਪੜਾ ਹੈ। ਪੂਰੇ ਕੱਪੜੇ ਨੂੰ ਅਸੀਂ ਖੋਲ੍ਹ ਲੈਣਾ ਹੈ। ਜੇ ਤਹਿ ਲੱਗੀ ਹੈ ਤਾਂ ਜ਼ਰੂਰ ਖੋਲ੍ਹਣਾ ਹੈਗਾ, ਬਾਕੀ ਤੁਹਾਡੀ ਇੱਛਾ।
ਦੁਰਮਤ ਦਰਣ ਸੁਖ ਸੰਤਾ ਕਰਨ ਦੁਰਮਤ।
ਜੇ ਤੁਹਾਨੂੰ ਕਿਸੇ ਹੋਰ ਵੀ dumala sahib ਜਾਂ ਪੱਗ ਦਾ tutorial ਚਾਹੀਦਾ ਹੈ ਤਾਂ ਜ਼ਰੂਰ ਕਮੈਂਟ ਕਰਨਾ, ਮੈਂ ਤੁਹਾਡੇ ਕਮੈਂਟ ਦੇ ਉੱਤੇ ਜ਼ਰੂਰ ਵੀਡੀਓ ਬਣਾਵਾਂਗਾ। ਇਹ ਮੇਰੀ ਪਹਿਲੀ ਵੀਡੀਓ ਹੈ, ਇਸ ਲਈ ਮੈਂ ਸੋਚਿਆ ਕਿ dumala sahib ਤੋਂ ਸਟਾਰਟ ਕਰਾਂ।
ਕਰਨ
ਹੁਣ ਅਸੀਂ ਇੱਕ ਟਰਾਇੰਗਲ ਬਣਾ ਲੈਣਾ ਹੈ। ਜੇ ਕਿਸੇ ਨੂੰ ਗੋਲ ਪਰਨਾ ਬੰਨ੍ਹਣਾ ਹੋਵੇ ਤਾਂ ਉਹਨਾਂ ਨੂੰ ਪਤਾ ਹੋਵੇਗਾ ਕਿਵੇਂ ਬਣਾਉਣਾ। ਸ਼ੁਰੂ ਕਰਨ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਨਾਮ ਲੈਣਾ ਹੈ।
ਅਸਰ
ਨਾਮ ਲੈ ਕੇ ਅਸੀਂ ਸ਼ੁਰੂ ਕਰ ਦੇਣਾ ਹੈ। ਛੋਟਾ ਲੜ ਇੱਧਰ ਦੂਸਰੇ ਪਾਸੇ ਲੈ ਕੇ ਜਾ ਕੇ ਦੂਸਰੇ ਲੜ ਨੂੰ ਉੱਤੇ ਵਾਲੇ ਪਾਸੇ ਲੈ ਕੇ ਜਾਣਾ ਹੈ।
ਜਗ ਕਾਰਨ ਵਾਰਨ ਮਮ ਪ੍ਰਤਿਪਾਰਨ
dumala sahib ਦੇ ਪੂਰੀ ਚੰਗੀ ਤਰ੍ਹਾਂ ਬੰਨ੍ਹਦੇ ਬੰਨ੍ਹਦੇ ਹੀ ਅਸੀਂ ਪੂਣੀ ਕਰ ਲੈਣੀ ਹੈ। ਫਿਰ ਇੱਕ ਹੋਰ ਲੜ ਲਗਾਉਣਾ ਅਤੇ ਇਹ ਲੜ ਨੂੰ ਲਗਾਉਣ ਵੇਲੇ ਅਸੀਂ ਲੜ ਲਗਾ ਕੇ ਉੱਤੇ ਨੂੰ ਖਿੱਚ ਕੇ ਕਵਰ ਕਰ ਲੈਣਾ ਹੈ ਇਹ ਪੋਰਸ਼ਨ।
ਜੈ ਜੈ ਜਗ ਕਾਰਨ।
ਇਹ ਪੋਰਸ਼ਨ ਕਵਰ ਕਰਕੇ ਪਿੱਛੇ ਨੂੰ ਜਿਹੜਾ ਲੜ ਲੈ ਕੇ ਜਾਵਾਂਗੇ, ਉਸ ਦੇ ਨਾਲ ਹੀ ਇਹਨੂੰ ਅੰਦਰ ਟੱਕ ਕਰ ਲੈਣਾ ਹੈਗਾ। ਅੰਦਰ ਅਸੀਂ ਇਹਨੂੰ ਫਸਾ ਦੇਣਾ ਹੈਗਾ ਲੜ ਦੇ।
ਪ੍ਰਤਪਾਲ ਕਰੈ ਨਿਤ ਦੀਨਨ ਕੀ।
ਹੁਣ ਅਸੀਂ ਕੰਨ ਪੱਟੀਆਂ ਲਾਉਣੀ ਹੈ। ਮੇਰਾ dumala sahib 8 meter ਦਾ ਹੈ, ਇਸ ਲਈ ਮੈਨੂੰ ਦੋ ਵਾਰੀ ਕੰਨ ਪੱਟੀਆਂ ਲਾਉਣੀ ਪੈਂਦੀ ਹੈ, ਦੋ ਵਾਰ ਕੰਨ ਢੱਕਣੇ ਪੈ ਰਹੇ ਹੈ। ਤੁਹਾਡਾ dumala sahib ਜਿੰਨੇ ਮੀਟਰ ਦਾ ਹੋਵੇ, ਤੁਸੀਂ ਉਸਦੇ ਹਿਸਾਬ ਤੋਂ ਕਰਨਾ ਹੈ। ਕੰਨ ਪੱਟੀਆਂ ਅਸੀਂ ਅੱਧੇ ਕੰਨ ਤੱਕ ਵੀ ਲਾ ਸਕਦੇ ਹਾਂ ਅਤੇ ਇਸ ਤੋਂ ਕਦੇ ਪੂਰੀ ਅੱਖ ਨਹੀਂ ਢੱਕਣੀ। ਜੋ ਸਾਡੀ ਆਈਬਰੋਜ਼ ਹੁੰਦੀ ਹੈ, ਉਸ ਤੋਂ ਅੱਗੇ ਵਾਲੇ ਪਾਸੇ ਤੱਕ ਹੀ ਰੱਖਣੀ ਹੈ, ਆਈਬਰੋਜ਼ ਤੋਂ ਥੋੜ੍ਹਾ ਜਿਹਾ ਦੂਰ ਹੀ ਰੱਖਣਾ। ਹੁਣ ਦੂਸਰੀ ਕੰਨ ਪੱਟੀ ਵੀ ਲਾਉਂਦੇ ਹਾਂ। ਹੁਣ ਕਦੇ ਕਦੇ ਪਿੱਛੇ ਕਵਰ ਕਰਨ ਵਾਲਾ ਲੜ ਖੁੱਲ੍ਹਾ ਰਹਿੰਦਾ, ਉਹਨੂੰ ਕੰਨ ਪੱਟੀ ਵਾਲੇ ਲੜ ਦੇ ਅੰਦਰ ਹੀ ਕਰ ਦੇਣਾ।
ਪਛ ਪਸ਼ੂ
ਹੁਣ ਅਸੀਂ ਕੰਨ ਪੱਟੀ ਵਾਲਾ ਲੜ ਫੇਰ ਲਾਵਾਂਗੇ ਅਤੇ ਮੈਂ ਸ਼ਸਤਰ ਵੀ ਸਜਾ ਰਿਹਾ ਹਾਂ। ਜੇ ਤੁਹਾਨੂੰ ਸ਼ਸਤਰ ਨਹੀਂ ਸਜਾਉਣੇ ਤੁਸੀਂ ਨਾ ਨਹੀਂ ਵੀ ਸਜਾ ਸਕਦੇ, ਬਾਕੀ ਤੁਹਾਡੀ ਇੱਛਾ ਹੈ ਵੀ ਕਿਹੜੇ ਸ਼ਸਤਰ ਸਜਾਉਣੇ। ਮੈਂ ਇੱਕ ਕਿਰਪਾਨ ਅਤੇ ਇੱਕ ਤੀਰ ਸਜਾ ਰਿਹਾ ਹਾਂ।
ਸਰਬ ਸਮੈ ਸਭ ਕੋ ਪ੍ਰਤਪਾਰੈ, ਦੀਨਨ ਕੀ ਪ੍ਰਤਪਾਲ ਕਰੈ। ਹਾਂ, ਦੀਨਨ ਕੀ ਪ੍ਰਤਪਾਲ ਕਰੈ ਨਿਤ। ਸੰਤ ਉਬਾਰ ਗਨੀਮਨ।
ਹੁਣ ਸ਼ਸਤਰ ਸਜਾਉਣ ਤੋਂ ਬਾਅਦ ਪਹਿਲਾ ਲੜ ਲਗਾਉਣ ਦਾ ਟਾਈਮ ਆ ਗਿਆ। ਲੜ ਲਗਾਉਣ ਤੋਂ ਪਹਿਲਾਂ ਹਮੇਸ਼ਾ ਅਸੀਂ ਧਿਆਨ ਰੱਖਣਾ ਕਿ ਅਸੀਂ dumala sahib ਦੀ ਪੂਣੀ ਨਾਲ ਹੀ ਕਰਦੇ ਜਾਈਏ ਅਤੇ dumala sahib ਦਾ ਕੱਪੜਾ ਜਮਾਂ ਸਿੱਧਾ ਹੋਵੇ, ਨਹੀਂ ਤਾਂ ਵਿੱਚ ਲੜ ਖਰਾਬ ਵੀ ਹੋ ਸਕਦਾ ਹੈ।
ਕਰੈ।
ਹੁਣ ਪਹਿਲਾਂ ਲਗਾਇਆ, ਹੁਣ ਇਸ 'ਚ ਅਸੀਂ ਵੱਟ ਬਣਾ ਦੇਣੇ ਹੈ ਉੱਤੇ ਨੂੰ ਚੱਕ ਕੇ।
ਓਖ ਤੁਗੈ
ਵੱਟ ਬਣਾਉਣੇ ਬਹੁਤ ਜ਼ਰੂਰੀ ਹਨ ਅਤੇ ਪਰ ਕੋਈ ਬਿਨਾਂ ਵੱਟਾਂ ਤੋਂ ਵੀ ਬਣਾ ਤੇ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਇਹ ਆਪਣੀ ਇੱਛਾ ਹੁੰਦੀ ਹੈ।
ਜਲ
ਜੇ ਤੁਸੀਂ ਵੱਟਾਂ ਵਾਲਾ ਬਣਾ ਰਹੇ ਅਤੇ ਬਹੁਤ ਘੱਟ ਵੱਟ ਬਣਾ ਰਹੇ ਹੋ ਤਾਂ ਥੋੜ੍ਹਾ ਜਿਹਾ ਅਜੀਬ ਵੀ ਲੱਗਦਾ, ਥੋੜ੍ਹਾ ਜਿਹਾ ਮਸਤਾਨਾ dumala sahib ਲੱਗਦਾ। dumala sahib ਨੂੰ ਅਸੀਂ ਕਦੇ ਵੀ ਗੰਦਾ ਨਹੀਂ ਬੋਲਣਾ, ਅਸੀਂ ਹਮੇਸ਼ਾ dumala sahib ਨੂੰ ਮਸਤਾਨਾ ਹੀ ਬੋਲਣਾ ਹੈ
ਜਲ ਮੈਂ ਥਲ
ਜੇ ਕੋਈ ਵੀ ਲੜ ਇੱਧਰ ਉੱਧਰ ਹੁੰਦਾ ਹੈ।
ਕਲ ਕੇ ਨਹੀਂ ਕਰਮ ਵਿਚਾਰੇ, ਕਲ ਕੇ ਨਹੀਂ
ਹੁਣ ਜਿਹੜਾ ਅਸੀਂ ਇੱਕ ਲੜ ਲਾਉਣ ਤੋਂ ਬਾਅਦ ਦੂਸਰਾ ਲੜ ਲਾਉਣਾ, ਤਾਂ ਇਹ ਲੜ ਨੂੰ ਜਮਾਂ ਪਿੱਛੇ ਲੈ ਕੇ ਜਾ ਕੇ ਉੱਤੇ ਨੂੰ ਲੈ ਕੇ ਜਾਣਾ। ਜੋ ਪਿੱਛੇ ਨੂੰ ਲੈ ਕੇ ਜਾਂਦੇ ਤਾਂ ਉੱਤੇ ਲੈ ਕੇ ਜਾਣਾ। ਇਹ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ।
ਦੀਨਨ ਕੀ ਪ੍ਰਤਪਾਲ ਕਰੈ ਸੰਤ ਉਬਾਰ
ਇੱਥੋਂ ਉੱਤੇ ਲੈ ਕੇ ਜਾਣਾ, ਉੱਪਰਲੇ ਪਾਸੇ ਲੈ ਕੇ ਜਾ ਕੇ ਫਿਰ ਥੱਲੇ ਨੂੰ ਲੈ ਕੇ ਆਉਣਾ।
ਪ੍ਰਤਪਾਲ ਕਰੈ ਨਿਤ ਦੀਨਨ ਕੀ ਪ੍ਰਤਪਾਲ ਕਰੈ।
ਅਸੀਂ ਸਭ ਲੜਾਂ ਨਾਲ ਇਹੋ ਜਿਹਾ ਹੀ ਕੰਮ ਕਰਨਾ ਹੈ। ਅਸੀਂ ਉੱਪਰ ਲੈ ਕੇ ਜਾਣਾ, ਪਰ ਹੁਣ ਜਿਹੜਾ ਪਹਿਲਾਂ ਲੜ ਲਾਇਆ ਸੀ ਉਸ ਤੋਂ ਥੋੜ੍ਹਾ ਜਿਹਾ ਥੱਲੇ ਰੱਖਣਾ ਇਸ ਨੂੰ। ਐਂ ਨਾਲ ਕਰਦੇ ਕਰਦੇ ਥੱਲੇ ਲੈ ਕੇ ਜਾਣੇ ਸਾਰੇ ਲੜ, ਪਿੱਛੋਂ ਉੱਤੋਂ ਥੱਲੇ ਲੈ ਕੇ ਆਉਣੇ ਆ ਅਤੇ ਅੱਗੇ ਵਾਲੇ ਪਾਸੋਂ ਥੱਲੋਂ ਉੱਤੋਂ।
ਦੇਖਤ ਹੈ ਪਰ ਦੇਤ ਨ ਹਾਰੇ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ
ਹੁਣ ਇਹ ਆਖਰੀ ਲੜ ਵੀ ਲੱਗ ਚੁੱਕਿਆ ਹੈ।
ਦੇਖਤ ਹੈ ਪਰ ਦੇਤ ਨ ਹਾਰੇ। ਦੀਨਨ ਕੀ
ਹੁਣ ਜੇ ਲੜ ਵੱਡਾ ਆ ਜਾਏ ਤਾਂ ਤੁਸੀਂ ਅੱਗੇ ਟਕ ਇਨ ਕਰ ਦਿਓ, ਜੇ ਨਹੀਂ ਆਵੇ ਤਾਂ ਤੁਸੀਂ ਪਿੱਛੇ ਟਕ ਇਨ ਕਰ ਦਿਓ। ਇਸ ਦੀ ਪੂਣੀ ਬਹੁਤ ਜ਼ਰੂਰੀ ਹੈ, ਪੂਣੀ ਕਰਨੀ ਤੇ ਜ਼ਰੂਰੀ, ਨਹੀਂ ਤਾਂ ਕੱਪੜਾ ਫੈਲਿਆ ਜਾ ਤਾਂ ਫਿਰ ਮਸਤਾਨਾ ਲੱਗਦਾ ਹੈ ਦਮਾਲਾ।
ਉਬਾਰ ਗਨੀਮਨ ਕਾਰੇ।
ਤਾਂ ਫਿਰ ਹੁਣ ਅਸੀਂ ਕੱਪੜਾ ਲਗਾ ਕੇ ਚੱਕਰ ਸਾਹਿਬ ਲਗਾ ਦੇਣਾ ਹੈ। ਤੇ ਹਮੇਸ਼ਾ dumala sahib ਨੂੰ ਖਤਮ ਕਰਨ ਬੰਨ੍ਹਣ ਤੋਂ ਬਾਅਦ ਇੱਕ ਵਾਰ ਫਤਿਹ ਜ਼ਰੂਰ ਬੁਲਾਉਣੀ ਹੈ।
ਪ੍ਰਤਪਾਲ ਕਰੈ, ਪ੍ਰਤਪਾਲ।
ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਤੋਂ ਤੁਸੀਂ dumala sahib ਨੂੰ ਸਜਾਉਣਾ ਸਿੱਖ ਜਾਇਓ। ਅਤੇ ਇਸ ਤੋਂ ਬਾਅਦ ਤੁਸੀਂ ਸ਼ਲੋਕ ਦਮਾਲੇ ਦੇ ਵੀ ਪੜ੍ਹਨੇ ਹਨ, ਜੋ 2 ਤੋਂ ਲੈ ਕੇ 4 ਮਿੰਟਾਂ ਦੇ ਸ਼ਲੋਕ ਹਨ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਲਿਖੇ ਗਏ ਹਨ। dumala sahib ਬੰਨ੍ਹਣ ਤੋਂ ਬਾਅਦ ਜੇ ਤੁਸੀਂ dumala sahib ਨੂੰ ਉਤਾਰਨਾ ਹੋਵੇ ਤਾਂ ਕਦੇ ਵੀ ਇਹਨੂੰ ਟੋਪੀ ਵਾਂਗੂ ਐਂ ਕਰਕੇ ਨਹੀਂ ਉਤਾਰਨਾ, dumala sahib ਨੂੰ ਖੋਲ੍ਹ ਕੇ ਹੀ ਉਤਾਰਨਾ ਹੈ। ਖੋਲ੍ਹ ਕੇ ਹੀ ਉਤਾਰਨ ਤੋਂ ਮਤਲਬ ਹੈ dumala sahib ਨੂੰ ਲੜ ਬਾਈ ਲੜ ਉਤਾਰਨਾ ਹੈ ਤੇ ਕਦੇ ਵੀ ਟੋਪੀ ਵਾਂਗ ਨਹੀਂ ਉਤਾਰਨਾ ਹੈ। ਇਹ dumala sahib ਦੀ ਸਿੱਧੀ ਸਿੱਧੀ ਬੇਅਦਬੀ ਹੈ। ਫਿਰ ਹੁਣ ਅਸੀਂ ਅਗਲੀ ਵੀਡੀਓ ਵਿੱਚ ਮਿਲਾਂਗੇ, ਜਿਸ 'ਚ ਮੈਂ ਤੁਹਾਨੂੰ ਕੁਛ ਨਵਾਂ ਹੀ ਸਿਖਾਵਾਂਗਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।